ਫੋਨ ਥੱਲੇ ਰੱਖ ਲੈ ਯਾਰ।
ਸਾਰੀ ਸੰਗਤ ਜਿੰਨੀ ਅੱਜ ਇੱਥੇ ਆਈ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਧੰਨਵਾਦ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਰਵਨੀਤ ਸਿੰਘ ਬਿੱਟੂ ਦੇ ਨੂੰ ਆਸ਼ੀਰਵਾਦ ਦੇ ਕੇ ਪੰਜਾਬ ਦੀ ਸੇਵਾ ਕਰਨ ਵਾਸਤੇ ਬਹੁਤ ਵੱਡਾ ਅਹੁਦਾ ਦੇ ਕੇ ਪੰਜਾਬ ਦੇ ਵਿੱਚ ਭੇਜਿਆ। ਤੇ ਅਸੀਂ ਵੀ ਲੋਕਾਂ ਨੂੰ ਇਹੀ ਕਹਿੰਦੇ ਹੁੰਦੇ ਸੀ ਵੀ ਆਪਾਂ ਉਸ ਇਨਸਾਨ ਨੂੰ ਜਿਤਾਈਏ ਜਿਹੜਾ ਬੰਦਾ ਸਰਕਾਰ ਦੇ ਨੇੜੇ ਹੋਵੇ ਤੇ ਸਾਡੇ ਕੰਮ ਕਰਾ ਸਕੇ। ਚਲੋ, ਧੰਨਵਾਦ ਕਰਦੇ ਹਾਂ ਲੁਧਿਆਣਾ ਸ਼ਹਿਰ ਦੇ ਸਾਰੇ ਵਾਸੀਆਂ ਦਾ, ਬਹੁਤ ਵੱਡੀਆਂ ਵੋਟਾਂ ਨਾਲ ਤੁਸੀਂ ਲੁਧਿਆਣੇ ਤੋਂ ਜਿਤਾ ਕੇ ਭੇਜਿਆ, ਪਰ ਪੇਂਡੂ ਏਰੀਆ ਦੇ ਵਿੱਚ ਜਾ ਕੇ ਆਪਾਂ ਥੋੜ੍ਹੀਆਂ ਵੋਟਾਂ ਦੇ ਪਛੜ ਗਏ। ਅਸੀਂ ਸਾਰੇ ਜਿਹੜੇ ਪੇਂਡੂ ਇਲਾਕੇ ਸਾਡੇ ਦੇ ਸਾਡੇ ਵੀਰ ਨੇ, ਜਿਨ੍ਹਾਂ ਨੇ ਸੂਝਵਾਨ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਆਂ, ਤੇ ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸੋ ਕਿਉਂਕਿ ਉਹਨਾਂ ਨੇ ਜਿਹੜੇ ਆਪਣੇ ਹੱਕ ਤੇ ਉਹਨਾਂ ਨੇ ਜਿਹੜੀ ਆਪਣੀ ਗੱਲ ਕਰਨੀ ਆ, ਉਹਦੇ ਵਾਸਤੇ ਇੱਕ ਜਰੀਆ ਵੀ ਉਹਨਾਂ ਨੂੰ ਬਿੱਟੂ ਮਿਲ ਗਿਆ। ਚਾਹੇ ਆਪਾਂ ਜਿੱਤ ਨਹੀਂ ਸਕੇ, ਪਰ ਪਰਮਾਤਮਾ ਨੇ ਜਿਹੜੀ ਇਹ ਵਿੱਧ ਬਣਾਈ ਆ, ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹਰ ਵਰਗ ਨੂੰ ਖੁਸ਼ ਕਰਨ ਵਾਸਤੇ ਹਰ ਇੱਕ ਦਾ ਕੰਮ ਕਰਕੇ ਦੇਣ ਦਾ ਅਸੀਂ ਵਾਅਦਾ ਕਰਦੇ ਹਾਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਰੁਕੀ ਹੋਈ ਸੀ, ਉਹਨੂੰ ਪੂਰਾ ਕਰਕੇ ਦੇਣ ਦਾ ਭਰੋਸਾ ਦਿਵਾਉਂਦੇ ਹਾਂ।
ਕੜਵਲ ਸਾਹਿਬ, ਲਗਾਤਾਰ ਜਿਵੇਂ ਦੇਖਿਆ ਕਿ ਇੰਡਸਟਰੀ ਨੂੰ ਬੜੀ ਮੰਗ ਸੀਗੀ ਕਿ ਕੇਂਦਰ ਤੱਕ ਗੱਲ ਪਹੁੰਚੇ, ਔਰ ਤੁਸੀਂ ਵੀ ਇੰਡਸਟਰੀ ਤੋਂ, ਕਿਵੇਂ ਲੱਗਦਾ ਤੁਹਾਨੂੰ ਇੰਡਸਟਰੀ ਉੱਪਰ ਉੱਠੂਗੀ?
ਸੋ ਸਾਨੂੰ ਇਹ ਲੱਗਦਾ ਵੀ ਸਾਡਾ ਪੰਜਾਬ ਬਹੁਤ ਜ਼ਿਆਦਾ ਪਿਛੜ ਚੁੱਕਿਆ, ਜਿਹਦੇ ਕਰਕੇ ਸਾਡੇ ਯੂਥ ਨੂੰ, ਬੱਚਿਆਂ ਨੂੰ ਆਪਸ਼ਨ ਨਹੀਂ ਮਿਲਦੀਆਂ ਸੀਗੀਆਂ ਬਿਜ਼ਨਸ ਦੀਆਂ ਤੇ ਉਹ ਵਿਦੇਸ਼ਾਂ ਨੂੰ ਜਾਈ ਜਾ ਰਹੇ ਸੀ। ਤੇ ਬੜੀਆਂ ਸਰਕਾਰਾਂ ਬਣੀਆਂ ਜਿਹੜੇ ਕਹਿੰਦੇ ਹੁੰਦੇ ਸੀ ਗੋਰੇ ਸਾਡੇ ਸਟੇਟ 'ਚ ਕੰਮ ਕਰਨ ਵਾਸਤੇ ਆਉਣਗੇ। ਸੋ ਉਹਨਾਂ ਦੀਆਂ ਗੱਲਾਂ ਦਾ ਆਪਾਂ ਦੇਖਿਆ ਹੀ ਆ ਕੀ ਕੁਛ ਹੋ ਰਿਹਾ ਹੈਗਾ, ਤੇ ਪੰਜਾਬ ਦੇ ਲੋਕਾਂ ਨੇ ਜਵਾਬ ਵੀ ਦਿੱਤਾ ਉਹਨਾਂ ਨੂੰ। ਸੋ ਅਸੀਂ ਭਰੋਸਾ ਦਿਵਾਉਂਦੇ ਹਾਂ ਇੰਡਸਟਰੀ ਲਈ, ਹਰ ਇੰਡਸਟਰੀ ਦੀ ਗੱਲ ਕਰਨਾ ਸਾਡੀ ਜ਼ਿੰਮੇਵਾਰੀ ਹੋਏਗੀ। ਜਿੱਥੇ ਮੈਡੀਕਲ ਫੈਸਿਲਿਟੀਜ਼ ਵਾਸਤੇ ਗੱਲ ਕਰਨਾ, ਉੱਥੇ ਹੀ ਅਸੀਂ ਐਜੂਕੇਸ਼ਨ ਵਾਸਤੇ ਜਾਂ ਹਰ ਵਰਗ ਦੀ ਜੋ ਵੀ ਹੁਣ ਡਿਮਾਂਡ ਹੋਣਗੀਆਂ, ਉਹ ਮੋਦੀ ਜੀ ਤੱਕ ਪਹੁੰਚਾਉਣ ਲਈ ਸਿਰਫ ਅਸੀਂ ਬਿੱਟੂ ਜੀ ਨੂੰ ਅਪਰੋਚ ਕਰਨਾ ਤੇ ਉਹ ਮੋਦੀ ਜੀ ਕੋਲ ਗੱਲ ਪਹੁੰਚਣੀ ਆ। ਇਹੀ ਗੱਲ ਲਈ ਅਸੀਂ ਲੋਕਾਂ ਨੂੰ ਪ੍ਰੇਰਿਤ ਕਰਦੇ ਸੀ। ਸੋ ਫਿਰ ਵੀ ਉਹਨਾਂ ਦਾ ਬਹੁਤ ਧੰਨਵਾਦ। ਅਸਲ 'ਚ 4 ਤਰੀਕ ਨੂੰ ਉਹ ਕੈਂਡੀਡੇਟ ਜਿੱਤੇ ਨੇ, ਉਹ ਆਪਣੇ ਪਰਿਵਾਰ ਦੇ ਲਈ ਖੁਸ਼ੀਆਂ ਮਨਾਉਂਦੇ ਆ, ਪਰ ਅੱਜ ਜਿਹੜੇ ਲੋਕ ਜਿੱਤੇ ਨੇ, ਇਹ ਉਹ ਲੋਕ ਨੇ ਜਿਹੜੇ ਕੰਮ ਦੇ ਲਈ ਆਪ ਖੁਸ਼ੀਆਂ ਮਨਾ ਰਹੇ ਆ। ਸੋ ਅੱਜ ਸਾਨੂੰ ਖੁਸ਼ੀ ਆ, ਸਾਡੀ ਕਲਮ ਦੇ ਵਿੱਚ ਤਾਕਤ ਆ ਗਈ ਆ ਤੇ ਇਸ ਕਲਮ ਦੀ ਦਿੱਤੀ ਤਾਕਤ ਦੇ ਨਾਲ ਅਸੀਂ ਤੁਹਾਡੇ ਜਿਹੜੇ ਕੰਮ ਕਰਾਉਣ ਦੇ ਸਮਰੱਥ ਹੋ ਗਏ ਆ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ।
ਜਿਮਨੀ ਚੋਣਾਂ ਵੀ ਲਗਾਤਾਰ ਜਿਹੜਾ ਪ੍ਰਚਾਰ ਚੱਲ ਰਿਹਾ ਕਿ ਬਈ ਜਲਦੀ ਹੋ ਜਾਣਗੀਆਂ, ਉਹਨੂੰ ਲੈ ਕੇ ਤਿਆਰੀਆਂ ਕਿੱਦਾਂ ਦੀਆਂ ਹੋਣ?
ਸੋ ਜਿਮਨੀ ਚੋਣਾਂ ਦੇ ਵਿੱਚ ਤਾਂ ਹੁਣ ਨੈਚੁਰਲੀ ਆ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੈਂਟਰ 'ਚ ਬਣੀ ਆ ਤੇ ਹੁਣ ਹਰ ਬੰਦੇ ਨੂੰ ਪਤਾ ਲੱਗ ਚੁੱਕਿਆ ਵੀ ਅਸੀਂ ਬੀਜੇਪੀ ਨਾਲ ਜੁੜੀਏ ਤਾਂ ਹੀ ਵਿਕਾਸ ਹੋ ਸਕਦਾ। ਤਾਂ ਵਿਕਾਸ ਕਰਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਅਦਰ ਸਟੇਟਸ ਦੇ ਵਿੱਚ ਜਿੱਥੇ ਵੀ ਬੀਜੇਪੀ ਦੀਆਂ ਸਰਕਾਰਾਂ ਨੇ, ਉੱਥੇ ਡਿਵੈਲਪਮੈਂਟ ਦੀ ਕੋਈ ਕਮੀ ਨਹੀਂ ਰਹਿ ਰਹੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸਰਦਾਰ ਕਮਲਜੀਤ ਸਿੰਘ ਜਿੰਦਾਬਾਦ! ਕੜਵਲ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।